ਸਭ ਸਾਰੇ ਪਾਸੇ ਸੇਵਾ ਕਰਨੀ, ਸਾਰੇ ਪਾਸੇ, ਠੀਕ ਹੈ ਨਾ? ਹਾਂ, ਕੋਈ ਨਹੀਂ, ਹਰ ਬੱਚੇ ਨੂੰ, ਗਰੀਬ ਬੱਚੇ ਨੂੰ ਪੁੱਤ ਗਲ ਨੂੰ ਲਾਉਣਾ, ਠੀਕ ਹੈ? ਹਾਂ, ਚੜ੍ਹਦੀ ਕਲਾ ਚ ਨਾ। ਹਾਂ, ਇਹ ਮਤਲਬ ਇਹ ਮੇਰੀ ਬੇਟੀ ਆ, ਨੂੰਹ ਰਾਣੀ ਆ, ਪਿਛਲੇ ਕਈ ਦਿਨਾਂ ਤੋਂ ਲੱਗੀ ਆ ਸੇਵਾ ਤੇ। ਅੱਜ ਪੋਤਾ ਵੀ ਆਇਆ ਨਾਲ, ਇਹ ਵੀ ਕਹਿੰਦਾ ਮੈਂ ਸੇਵਾ ਕਰਨੀ ਹੈ। ਇਹ ਤੋਂ ਇੱਕ ਛੋਟਾ ਉਹ ਵੀ ਕੱਲ੍ਹ ਆਊਗਾ। ਇਹ ਸਾਰਾ ਪਰਿਵਾਰ ਆਪਣੀ ਡਿਊਟੀ ਜਿਹੜੀ ਕਰ ਰਿਹਾ, ਕਿਉਂਕਿ ਅਜਨਾਲਾ ਹਲਕਾ ਹੀ ਸਾਡਾ ਸਾਰਾ ਪਰਿਵਾਰ ਹੈ। ਇਸ ਕਰਕੇ ਇੱਧਰ ਦੇ ਏਰੀਏ ਸਾਰੇ ਲੰਗਰ ਦੀ ਕਮਾਂਡ ਜਿਹੜੀ ਹੈ ਉਹ ਅਮਨ ਨੂੰ ਦਿੱਤੀ ਹੈ। ਇਹ ਸਾਰਾ ਲੰਗਰ ਵਗੈਰਾ ਇਸ ਏਰੀਏ ਦੇ ਵਿੱਚ ਸਾਰਾ ਅਸੀਂ ਪਹੁੰਚਾਵਾਂਗੇ। ਬੇੜੀ ਵੀ ਆ ਰਹੀ ਹੈ, ਹਰ ਚੀਜ਼ ਜਿਹੜੀ ਹੈ ਉਹ ਅਸੀਂ ਪਹੁੰਚਾਉਣੀ ਆ ਔਰ ਕਿਸੇ ਨੂੰ ਵੀ ਭੁੱਖੇ ਨਹੀਂ ਰਹਿਣ ਦੇਣਾ। ਜੋ ਵੀ ਕਿਸੇ ਨੂੰ ਚੀਜ਼, ਸਮਾਨ, ਵਸਤ ਚਾਹੀਦਾ ਹੋਊਗਾ, ਉਹ ਸਭ ਜਿਹੜਾ ਆਪਾਂ ਲੈ ਕੇ ਦਾਂਗੇ। ਇਹ ਮੈਂ ਕਹਿਣਾ ਸੀਗਾ ਤੁਹਾਨੂੰ ਸਾਰਿਆਂ ਨੂੰ, ਤੁਸੀਂ ਘਬਰਾਉਣਾ ਨਹੀਂ, ਦਿਲ ਨਹੀਂ ਛੱਡਣਾ। ਤੁਹਾਡੇ ਨਾਲ ਆ ਅਸੀਂ, ਸਰਕਾਰ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ, ਠੀਕ ਹੈ ਨਾ? ਹਾਂ, ਇਹ ਕੁਦਰਤ ਦੀ ਕਰੋਪੀ ਆ। ਸ਼ਾਮ ਨੂੰ ਸਵੇਰੇ ਉੱਠ ਕੇ ਅਰਦਾਸ ਕਰੋਗੇ, ਪਰਮਾਤਮਾ ਕਿਰਪਾ ਕਰ, ਪਾਣੀ ਬੰਦ ਕਰ ਦੇ, ਬਸ ਉਹੀ ਆ ਹੁਣ ਆਪਣੀ ਬਾਂਹ ਫੜ ਸਕਦਾ, ਹੋਰ ਕਿਸੇ ਦੇ ਵੱਸ ਦੀ ਗੱਲ ਨਹੀਂ, ਠੀਕ ਹੈ ਨਾ? ਹਾਂ, ਇਹ ਲਓ।
ਸਾਰਿਆਂ ਨੂੰ ਆਵਾਜ਼ ਮਾਰੋ, ਕੋਈ ਰਵੇ ਨਾ। ਆਓ, ਹੈਂ? ਲਓ, ਲਓ, ਆ ਲਓ, ਆ ਲਓ।
ਕੋਈ ਨਹੀਂ, ਜਿੰਨਾ ਮਰਜ਼ੀ ਲੈ ਜਾਓ।
ਲਓ, ਲਓ, ਦਿਓ, ਦਿਓ, ਹੋਰ ਲੈ ਜਾਓ।
ਸਾਰਿਆਂ ਨੂੰ ਲਿਆਓ।
ਹੋਰ ਲੈ ਜਾਓ। ਆ ਦੇ ਕੇ ਆਓ। ਭਾਂਡਾ ਲੈ ਆਓ, ਦਾਲ ਸਬਜ਼ੀ ਪਵਾ ਲਓ।
ਆਰਾਮ ਨਾਲ ਬਹਿ ਜਾਓ, ਬਾਹਰ ਆ ਕੇ ਨਾ, ਆਰਾਮ ਨਾਲ ਬਹਿ ਜਾਓ। ਦਾਲ ਕੱਚ ਪਾਉਣੀ ਆ? ਆ ਜਾਓ, ਆ ਜਾਓ, ਕੋਈ ਨਹੀਂ।
ਉਹ ਗਾਂਹ ਪਛਾਣ ਕਿੱਥੇ, ਪਛਾਣ ਕਿੱਥੇ ਕਰ ਲਈ ਹੁਣ ਗਾਂਹ ਨੂੰ।
ਥੱਲੇ ਤਾਰ ਲਾ ਮੇਰਾ ਵੀਰ, ਥੱਲੇ ਤਾਰ ਲਾ।
ਮਾਤਾ ਪ੍ਰਸ਼ਾਦਾ। ਲਓ, ਲਓ, ਲਓ।